ਨਾਲ ਵਿਆਹ ਹੋਣਾ ਹੈ ਤੇ 13 ਜੁਲਾਈ ਨੂੰ ਸ਼ੁਭ ਆਸ਼ੀਰਵਾਦ ਅਤੇ 14 ਜੁਲਾਈ ਨੂੰ Wedding Reception ਰੱਖੀ ਗਈ ਹੈ। ਜਾਮਨਗਰ ਦੇ ਵਿੱਚ Pre-wedding function ਹੋਇਆ ਸੀ, ਜਿਸ ਦੌਰਾਨ ਬਾਲੀਵੁੱਡ ਸਿਤਾਰਿਆਂ ਸਮੇਤ ਵਿਦੇਸ਼ ਤੋਂ ਵੀ ਸਿਤਾਰੇ ਪਹੁੰਚੇ ਸੀ। ਦੱਸਦੇ ਕਿ ਮਾਰਚ 'ਚ ਗੁਜਰਾਤ ਦੇ ਜਾਮਨਗਰ ਦੇ ਵਿੱਚ Pre-wedding function ਹੋਏ ਸਨ ਤੇ ਹੁਣ 12 ਜੁਲਾਈ ਨੂੰ ਅਨੰਤ ਰਾਧਿਕਾ ਦਾ ਵਿਆਹ ਹੋ ਰਿਹਾ ਹੈ। 13 ਜੁਲਾਈ ਨੂੰ ਸ਼ੁਭ ਆਸ਼ੀਰਵਾਦ ਤੇ 14 ਜੁਲਾਈ ਨੂੰ Wedding Reception ਰੱਖੀ ਗਈ ਹੈ। ਤਾਂ Anant Ambani ਅਤੇ Radhika Merchant ਦੇ ਵਿਆਹ ਦੀ ਤਾਰੀਖ ਦਾ ਐਲਾਨ ਹੋ ਗਿਆ ਹੈ। 12 ਜੁਲਾਈ ਨੂੰ ਇਹ ਵਿਆਹ ਹੋਵੇਗਾ। ਮੁੰਬਈ ਦੇ ਵਿੱਚ Jio World Centre ਦੇ ਵਿੱਚ ਵਿਆਹ ਸਮਾਗਮ ਹੋਣਾ ਹੈ ਤੇ ਹਿੰਦੂ ਵੈਦਿਕ ਰਵਾਇਤਾਂ ਦੇ ਨਾਲ ਵਿਆਹ ਹੋਣਾ ਹੈ। 13 ਜੁਲਾਈ ਨੂੰ ਸ਼ੁਭ ਆਸ਼ੀਰਵਾਦ, 14 ਜੁਲਾਈ ਨੂੰ Wedding Reception ਹੋਵੇਗੀ। ਦੱਸਦੇ ਕਿ ਇਸ ਤੋਂ ਪਹਿਲਾਂ ਗੁਜਰਾਤ ਦੇ ਜਾਮਨਗਰ ਦੇ ਵਿੱਚ ਵੱਡਾ ਫੰਕਸ਼ਨ ਹੋਇਆ ਸੀ। Pre-wedding function ਦੇ ਵਿੱਚ ਬਾਲੀਵੁੱਡ ਸਿਤਾਰਿਆਂ ਦੇ ਨਾਲ-ਨਾਲ ਵੱਡੇ ਸਿੰਗਰਜ਼ ਦੇ ਵੱਲੋਂ ਪਰਫਾਰਮ ਕੀਤਾ ਗਿਆ ਸੀ। ਮਾਰਚ ਦੇ ਵਿੱਚ ਗੁਜਰਾਤ ਦੇ ਜਾਮਨਗਰ ਦੇ ਵਿੱਚ ਇਹ Pre-wedding function ਹੋਏ ਸਨ। ਤਾਂ Anant Ambani ਅਤੇ ਰਾਧਿਕਾ ਦੇ ਵਿਆਹ ਦੀ ਤਾਰੀਖ ਜਿਹੜੀ ਆ ਉਹ ਫਾਈਨਲ ਹੋ ਗਈ ਹੈ। 12 ਜੁਲਾਈ ਨੂੰ ਵਿਆਹ ਦੀ ਤਾਰੀਖ ਫਾਈਨਲ ਕਰ ਦਿੱਤੀ ਗਈ ਹੈ ਤੇ ਹੁਣ ਮੁੰਬਈ ਦੇ ਵਿੱਚ ਇਹ ਫੰਕਸ਼ਨ ਹੋਵੇਗਾ, ਜਿਸ ਦੇ ਵਿੱਚ 13 ਜੁਲਾਈ ਨੂੰ ਸ਼ੁਭ ਆਸ਼ੀਰਵਾਦ, 14 ਜੁਲਾਈ ਨੂੰ Wedding Reception ਰੱਖੀ ਗਈ ਹੈ।